ਵੱਲਾ ਵੇਰਕਾ ਬਾਈਪਾਸ ਨਜ਼ਦੀਕ ਕੋਲਡ ਡਰਿੰਕ ਦੀਆਂ ਭਰੀਆਂ ਗੱਡੀਆਂ ਪਲਟਣ ਕਰਕੇ ਹੋਇਆ ਵੱਡਾ ਹਾਦਸਾ। ਜਾਣਕਾਰੀ ਅਨੁਸਾਰ ਕਾਰ ਚਲਾ ਰਹੇ ਦੋ ਵਿਅਕਤੀ ਹੋਏ ਜ਼ਖਮੀ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕੀਤੀ ਅਗਲੀ ਕਾਰਵਾਈ ਸ਼ੁਰੂ। ਅੰਮ੍ਰਿਤਸਰ ਤੋਂ ਖੁਸ਼ਹਾਲ ਸ਼ਰਮਾ ਦੀ ਰਿਪੋਰਟ, Focus24x7।
ਮੈਂ ਕਿਹਾ ਸਰ, ਕੀ ਗੱਲਬਾਤ ਹੋਈ ਹੈ? ਤੁਸੀਂ ਮੌਕੇ ਤੇ ਪਹੁੰਚੇ, ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਹੈ?
ਇਹ ਆ ਜੀ ਜਲੇਬੀ ਪੁਲ ਵੇਰਕਾ ਚੌਂਕ ਦੇ ਨਾਲ।
ਤੇ ਕਿੰਨਾ ਕੁ ਨੁਕਸਾਨ ਹੋ ਜਿਹੜਾ ਗੱਡੀਆਂ ਦਾ ਜਿਹੜਾ ਵੱਜੀਆਂ ਆਪਸ 'ਚ?
ਨੁਕਸਾਨ ਆ ਤਿੰਨੇ ਗੱਡੀਆਂ ਵਾ। ਦੂਜਾ ਗੱਡੀ ਇੱਕ ਠੰਡੇ ਵਾਲੀ ਗੱਡੀ ਗਾੜੀ, ਉਹਨੇ ਬ੍ਰੇਕ ਮਾਰੀ, ਮਗਰੋਂ ਦੇ ਦੁੱਧ ਵਾਲੀ ਗੱਡੀ ਵੱਜ ਗਈ। ਤੀਸਰੀ ਗੱਡੀ ਵਿੱਚ ਜੀਪ ਜਗੁਆਰ ਆ।
ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ?
ਜਾਨੀ ਜਿਹੜਾ ਜੀ ਉਹ ਨੁਕਸਾਨ ਹੋਇਆ, ਮਾਲੀ ਜਾਨੀ ਨੁਕਸਾਨ।
ਕੀ ਨਾਮ ਆ ਤੇ ਕੀ ਗੱਲ ਹੋਈ ਅੱਜ?
ਮੇਰਾ ਨਾਮ ਜੀ ਪਰਮਿੰਦਰ ਸਿੰਘ ਆ। ਅਸੀਂ ਆਹ ਦੁੱਧ ਵਾਲੀ ਗੱਡੀ ਤੇ ਆਉਣ ਡਏ ਤੇ ਆਹ ਠੰਡੇ ਵਾਲੀ ਗੱਡੀ ਅੱਗੇ ਜਾਣ ਡਈ, ਇਹਦੀ ਬੋਤਲ ਇੱਕ ਡਿੱਗ ਪਈ ਉੱਥੇ ਪਿੱਛੇ। ਇਹਨਾਂ ਨੇ ਉਹ ਚੁੱਕਣ ਦੇ ਕਰਕੇ ਮੰਨ ਲਓ ਇੱਕਦਮ ਇੱਥੇ ਰੋਡ ਦੇ ਅੱਧ 'ਤੇ ਬ੍ਰੇਕ ਮਾਰਤੀ ਤੇ ਸਾਡੀ ਗੱਡੀ ਡੱਕਦਿਆਂ ਡੱਕਦਿਆਂ ਇਹਨਾਂ ਦੇ ਵਿੱਚ ਜਾ ਵੱਜੀ ਆ ਤੇ ਥੋੜ੍ਹਾ ਸਾਡਾ ਬਚਾਅ ਆ। ਮਗਰੋਂ ਇਹ ਵੀਰ ਬਰੀਜਾ ਗੱਡੀ ਆਉਂਦੀ, ਇਹਨੇ ਚੁੱਕ ਕੇ ਤੇ ਏਡੀ ਤੇਜ਼ ਵੱਜੀ, ਸਾਡੀ ਗੱਡੀ ਘੁਮਾ ਦਿੱਤੀ ਦਾ।
ਕਿਹੜੀ ਜਗ੍ਹਾ ਤੇ ਹੋਇਆ ਬਾਬਾ ਜੀ ਐਕਸੀਡੈਂਟ?
ਇੱਥੇ, ਇਸੇ ਜਗ੍ਹਾ ਤੇ ਆ ਵੱਲੇ ਕੋਲ।
ਤੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਇੱਥੇ ਮੇਰੇ ਸੱਟ ਲੱਗੀ ਆ, ਸਟੀਅਰਿੰਗ ਬੜੇ ਜ਼ੋਰ 'ਤੇ ਵੱਜਾ।
ਤੇ ਉਹ ਹਸਪਤਾਲ ਦਾਖਲ ਕਰਾਇਆ ਗਿਆ ਜਾਂ ਕਿ ਕਿੱਦਾਂ ਦੀ ਹਾਲਤ ਕਿੱਦਾਂ ਦੀ ਉਹਨਾਂ ਦੀ?
ਇਹ ਤੇ ਹੁਣ ਹੀ ਮੈਂ ਇੱਥੇ ਸਾਰਾ ਕੰਮ ਹੀ ਹੋਇਆ ਤੇ ਹੁਣ ਜਾ ਕੇ ਵੇਖਨੇ, ਦਿਖਾਉਣੇ, ਐਕਸਰਾ ਉਕਸਰਾ ਕਰਾਉਣੇ ਆ। ਪੀੜ ਬਹੁਤ ਹੋ ਰਹੀ ਛਾਤੀ 'ਚ।